ਮੈਡੀਕਲ ਸਾਨੂੰ ਸਹੂਲਤ ਮੈਡਮ ਕੋਈ ਵੀ ਦਿੱਤੀ ਜਾਂਦੀ ਹੈਗੀ ਵੀ ਅਸੀਂ ਜਾਂਦੇ ਡਾਕਟਰ ਕੋਲ ਜਾਂਦੇ, ਡਾਕਟਰ ਦਵਾਈ ਲਿਖਦਾ ਨਾ, ਡਾਕਟਰ ਕਹਿੰਦਾ ਬਾਹਰੋਂ ਦਵਾਈ ਲੈ ਲਓ। ਵਿੱਚ ਸਾਨੂੰ ਉਹੀ ਹਲਕੀ ਜਿਹੀ ਦਵਾਈ ਦਿੰਦੇ, ਹਲਕੀ ਦਵਾਈ ਨਾਲ ਦੱਸੋ ਆਰਾਮ ਆ ਜਾਂਦਾ ਹੈ? ਨਹੀਂ ਆਉਂਦਾ ਆਰਾਮ। ਜਿਹੜੀ ਹੁਣ ਗਰੀਬ ਬੰਦਾ ਹੈ, ਲੇਬਰ ਕਰਦੇ ਹੈ, ਗਰੀਬ ਜਨਤਾ, ਗਰੀਬ ਜਨਤਾ ਕਿੱਥੇ ਜਾਵੇ? ਉਹਦੇ ਲੈਵਲ ਵਾਲਿਆਂ ਨੂੰ ਸਾਰੀਆਂ ਸਹੂਲਤਾਂ ਉਹ ਲੈ ਜਾਂਦੇ ਆ। ਸਾਨੂੰ ਕੋਈ ਸਹੂਲਤ ਨਹੀਂ ਸਾਡੇ ਤੱਕ ਪਹੁੰਚਦੀ। ਮੈਡੀਕਲ ਕੋਈ ਸਹੂਲਤ ਨਹੀਂ ਦਿੱਤੀ ਜਾਂਦੀ। ਜੇ ਕਹਿੰਦੇ ਕੋਈ ਬਿਮਾਰ ਵਾ, ਉਹ ਕਹਿੰਦੇ ਦਵਾਈ ਖਾ ਕੇ ਕੰਮ ਤੇ ਆਓ।
ਦਵਾਈਆਂ ਅਸੀਂ ਹਸਪਤਾਲਾਂ 'ਚ ਜਾਂਦੇ ਆ, ਸਾਨੂੰ ਉੱਥੇ ਵੀ ਪੁੱਠੇ ਝਟਕੇ ਮਾਰਦੇ ਆ, ਸਾਨੂੰ ਦਵਾਈ ਦਿੰਦੇ। ਅੱਗੇ ਅਸੀਂ ਉਸ ਲਾਈਨ 'ਚ ਖੜ੍ਹਦੇ ਹਾਂ, ਕਦੇ ਅਸੀਂ ਉਸ ਲਾਈਨ 'ਚ ਖੜ੍ਹਦੇ, ਕਿੱਥੇ ਮਰੀਏ, ਕਿੱਥੇ ਜਾਈਏ? ਅਗਲੇ ਟੈਸਟ ਲਿਖ ਦਿੰਦੇ ਆ, ਅਸੀਂ ਐਮ ਐਨ ਏ ਤੇ ਕਰਾਓ, ਐਮ ਐਨ ਏ ਤੇ ਕਰਾਓ, ਨਹੀਂ ਤਾਂ ਚੱਲ ਜਾਓ। ਕਿੱਥੇ ਜਾਈਏ? ਐਡੇ ਐਡੇ ਅਫਸਰ ਆ, ਸਭ ਕੁਛ ਆ, ਉਹਨਾਂ ਨੂੰ ਸਹੂਲਤਾਂ ਪੂਰੀਆਂ, ਉਹਨਾਂ ਨੂੰ ਪੈਸੇ ਮਿਲੇ ਜਾਂਦੇ ਆ, ਉਹਨਾਂ ਦੀ ਕੋਈ ਛੁੱਟੀ ਨਹੀਂ ਕਰਦੇ। ਸਾਡੇ
ਕੋਈ ਨੌਕਰੀ ਪੇਸ਼ਾ ਹੋਵੇ, ਬੰਦਾ ਕੰਮ ਕੇ ਖਾਵੇ, ਕੋਈ ਲੈ ਕੇ ਨੂੰ ਮਿਲੇ। ਪੜ੍ਹੇ ਲਿਖੇ ਵੀ ਧੱਕੇ ਖਾਂਦੇ ਆ, ਕੀ ਕਰਨਾ ਇਸ ਕੋ ਨੌਕਰੀ ਲੈ।
ਸਾਡੇ ਤਿੰਨ ਬੱਚੇ ਆ, ਦੋ ਕੁੜੀਆਂ ਘਰ ਪੜ੍ਹੀਆਂ ਬੈਠੀਆਂ ਆ।
ਘਰ ਬੜਾ ਹੈ ਨਹੀਂ। ਅੱਛਾ ਅੱਛਾ। ਇਹ ਮੁੱਦੇ ਨੂੰ ਦਸ ਬਾਰਾਂ ਸਾਲ ਹੋ ਗਏ ਆ। ਇਹ ਤੇ ਕਾਹਦੀ ਆ ਹੁਣ ਆਪਣੀ ਇਹ ਲੋੜ ਨੂੰ ਅਸੀਂ ਕਰਦੇ ਜਦੋਂ ਹੁਣ ਨਹੀਂ ਕਰਦਾ।
ਇੰਟਰਨੈਸ਼ਨਲ ਲੇਬਰ ਡੇ ਜਾਣੀ ਕਿ ਅੰਤਰਰਾਸ਼ਟਰੀ ਮਜ਼ਦੂਰ ਦਿਵਸ। ਕੀ ਸੱਚਮੁੱਚ ਅੱਜ ਮਜ਼ਦੂਰਾਂ ਦਾ ਦਿਨ ਹੈ? ਵਾਰ-ਵਾਰ ਦਿਲ ਵਿੱਚ ਇਹੀ ਸਵਾਲ ਉੱਠ ਰਿਹਾ ਹੈ। ਸਵਾਲ ਉੱਠ ਕਿਉਂ ਰਿਹਾ ਹੈ? ਕਿਉਂਕਿ ਅੱਜ ਅਸੀਂ ਜੋ ਦੇਖਿਆ, ਉਹ ਦੇਖ ਕੇ ਕਾਫੀ ਦਿਲ ਭਾਵੁਕ ਹੋ ਗਿਆ। ਅਸੀਂ ਦੇਖਿਆ ਕਿ ਅਫਸਰਸ਼ਾਹੀ ਤਾਂ ਆਰਾਮ ਕਰ ਰਹੀ ਹੈ, ਪਰ ਜਿਨ੍ਹਾਂ ਦਾ ਦਿਨ ਹੈ, ਜੋ ਅੱਜ ਦੇ ਦਿਨ ਦੇ ਸਟਾਰ ਨੇ, ਉਹ ਮਜ਼ਦੂਰ ਆਪਣੀ ਦਿਹਾੜੀ ਤੇ ਹਨ। ਕਿਉਂ? ਤਾਂ ਕਿ ਚੰਗੀ ਰੋਟੀ ਖਾ ਸਕਣ, ਸ਼ਾਮ ਨੂੰ ਘਰ ਚਾਰ ਪੈਸੇ ਜਾ ਸਕਣ। ਦਿਨ ਰਾਤ ਮਿਹਨਤ ਕਰਨ ਤੇ ਬਾਅਦ ਵੀ ਉਹਨਾਂ ਦੀ ਜ਼ਿੰਦਗੀ ਵਿੱਚ ਕਮੀ ਹੈ, ਉਹ ਹੈ ਸਕੂਨ ਦੀ। ਜਿੱਥੇ ਕਿ ਪੂਰੇ ਸੰਸਾਰ ਵਿੱਚ ਅੱਜ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ ਹੈ, ਪਰ ਇੱਥੇ ਜਦੋਂ ਕੰਮ ਕਰ ਰਹੀਆਂ ਬੀਬੀਆਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਦੇ ਦੁੱਖ ਸੁਣੇ ਤਾਂ ਬਹੁਤ ਹੀ ਧੱਕਾ ਲੱਗਾ। ਕੀ ਦੱਸਿਆ ਉਹਨਾਂ ਨੇ ਕਿ ਦਿਨ ਰਾਤ ਕੜੀ ਮਿਹਨਤ ਕਰਨ ਦੇ ਬਾਅਦ ਵੀ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੋ ਰਹੀਆਂ। ਬਿਮਾਰ ਬਿਮਾਰ ਵੀ ਉਹ ਹਰ ਰੋਜ਼ ਕੰਮ ਤੇ ਜਾਂਦੀਆਂ ਨੇ, ਬਿਮਾਰ ਹੋਣ ਦੇ ਬਾਅਦ ਵੀ ਉਹ ਨਹੀਂ ਛੁੱਟੀ ਕਰਦੀਆਂ। ਉਸ ਦਾ ਕਾਰਨ ਹੈ ਕਿ ਉਹਨਾਂ ਦੀ ਦਿਹਾੜੀ ਕੱਟ ਜਾਵੇਗੀ। ਅੱਜ ਵੀ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਹੋਣ ਤੇ ਉਹਨਾਂ ਵੱਲੋਂ ਛੁੱਟੀ ਨਹੀਂ ਕੀਤੀ ਗਈ। ਕਿਉਂ? ਕਿਉਂਕਿ ਉਹਨਾਂ ਦੀ ਦਿਹਾੜੀ ਕੱਟ ਜਾਣੀ ਸੀ। ਉਹਨਾਂ ਲਈ ਤਾਂ ਰੁਪਈਏ ਰੁਪਈਏ ਦੀ ਕੀਮਤ ਹੈ। ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਕਿਵੇਂ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਬਹੁਤ ਹੀ ਕੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜੇ ਉਹ ਹਸਪਤਾਲ ਵੀ ਜਾਂਦੀਆਂ ਨੇ ਤਾਂ ਉੱਥੇ ਵੀ ਉਹਨਾਂ ਨੂੰ ਧੱਕੇ ਹੀ ਖਾਣੇ ਪੈਂਦੇ ਨੇ। ਸੋਚਣ ਵਾਲੀ ਗੱਲ ਹੈ ਕਿ ਅੱਜ ਅਸੀਂ ਸਾਰੇ ਮਜ਼ਦੂਰ ਦਿਵਸ ਤਾਂ ਮਨਾ ਰਹੇ ਹਾਂ, ਪਰ ਮਜ਼ਦੂਰ ਦੇ ਹੱਕ ਕਿੱਥੇ ਨੇ?
ਕਦੋਂ ਮਜ਼ਦੂਰਾਂ ਲਈ ਅਸੀਂ ਆਵਾਜ਼ ਚੱਕਾਂਗੇ? ਕਦੋਂ ਉਹਨਾਂ ਨੂੰ ਵੀ ਵਧੀਆ ਸਹੂਲਤਾਂ ਮਿਲਣਗੀਆਂ, ਜਿੱਥੇ ਕਿ ਉਹ ਆਪਣੀ ਚੰਗੀ ਸਿਹਤ, ਤੰਦਰੁਸਤੀ ਅਤੇ ਖੁਸ਼ਦਿਲੀ ਨਾਲ ਕੰਮ ਕਰ ਸਕਣ? ਸਾਡੀ ਸਰਕਾਰ ਅੱਗੇ ਹੱਥ ਜੋੜ ਕੇ ਇਹ ਅਪੀਲ ਹੈ ਕਿ ਇਹਨਾਂ ਲੋਕਾਂ ਲਈ ਵੀ ਕੁਝ ਸਹੂਲਤਾਂ ਪ੍ਰਦਾਨ ਕਰਨੀਆਂ ਚਾਹੀਦੀਆਂ ਹਨ, ਤਾਂ ਜੋ ਉਹਨਾਂ ਦੀ ਜ਼ਿੰਦਗੀ ਵੀ ਕੁਝ ਆਸਾਨ ਹੋ ਸਕੇ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਤੁਹਾਡਾ ਵੀ ਮਨ ਭਾਵੁਕ ਹੋ ਜਾਵੇਗਾ। ਸਰਕਾਰ ਜੀ, ਇੱਧਰ ਵੀ ਜਰਾ ਧਿਆਨ ਦਿਓ, ਇਹਨਾਂ ਨੂੰ ਵੀ ਲੋੜ ਹੈ ਤੁਹਾਡੇ ਧਿਆਨ ਦੀ।
ਕੀ ਤੁਸੀਂ ਜਾਣਦੇ ਆ ਅੱਜ ਇੰਟਰਨੈਸ਼ਨਲ ਲੇਬਰ ਡੇ ਆ?
ਹਾਂਜੀ, ਜਾਣਦੇ।
ਤੇ ਅੱਜ ਤੁਸੀਂ ਕੰਮ ਤੇ ਆ ਤੇ ਸਾਰੇ ਦਫ਼ਤਰਾਂ, ਸਕੂਲਾਂ ਦੇ ਵਿੱਚ ਛੁੱਟੀ ਆ।
ਹਾਂਜੀ, ਫੇਰ ਸਾਨੂੰ ਕਹਿੰਦੇ ਜੀ ਕੰਮ ਤੇ ਜਾਓ।
ਤੇ ਤੁਹਾਨੂੰ ਅੱਜ ਦੀ ਛੁੱਟੀ ਨਹੀਂ ਸੀ?
ਉਹ ਕਹਿੰਦੇ ਵੀ ਜੇ ਹਾਜ਼ਰੀ ਲਵਾ ਕੇ ਘਰ ਬੈਠਣਾ ਤਾਂ ਪੈਸੇ ਨਹੀਂ ਆਣੇ।
ਅੱਛਾ ਜੀ।
ਹਾਂਜੀ, ਕੰਮ ਤੇ ਜਾਣਾ ਹੀ ਪੈਣਾ।
ਠੀਕ ਆ। ਤੇ ਤੁਹਾਡੇ ਲਈ ਦਿਨ ਆ, ਤੁਸੀਂ ਹੀ ਕੰਮ ਤੇ ਆ, ਤੇ ਤੁਸੀਂ ਪ੍ਰਸ਼ਾਸਨ ਤੋਂ, ਤੁਸੀਂ ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ ਆ ਕਿ ਜਿੱਦਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਹੁੰਦਾ ਆ, ਬਹੁਤ ਸਾਰੀਆਂ ਸਹੂਲਤਾਂ ਮਿਲਦੀਆਂ ਆ, ਲੇਬਰ ਡੇ ਆ, ਤੁਹਾਡਾ ਦਿਨ ਆ, ਤੇ ਤੁਹਾਨੂੰ ਕੀ ਸਹੂਲਤ ਮਿਲੀ ਆ ਤੇ ਤੁਸੀਂ ਕੀ ਸਰਕਾਰ ਤੋਂ ਚਾਹੁੰਦੇ ਆ?
ਹਾਂਜੀ। ਹਾਂਜੀ। ਸਾਨੂੰ ਸਹੂਲਤ ਤਾਂ ਕੋਈ ਨਹੀਂ ਜੀ, ਕਰਦੇ ਆ, ਖਾਂਦੇ ਆ ਆਪਣੀ ਬਸ।
ਠੀਕ ਹੈ।
ਕੋਈ ਸਹੂਲਤ ਨਹੀਂ ਮਿਲਦੀ ਹੈਗੀ ਬਸ। ਹਾਂਜੀ।
ਹੱਕ ਮਿਲਣਾ ਚਾਹੀਦਾ ਆ ਫਿਰ ਵੀ।
ਹੱਕ ਕੀ ਆ, ਕੋਈ ਹੱਕ ਨਹੀਂ ਸਾਨੂੰ ਤਾਂ ਮਿਲਦਾ ਹੈਗਾ, ਦਿਹਾੜੀ ਸਾਨੂੰ ਆਉਂਦੀ ਬਸ ਜਿਹੜੀ ਅਸੀਂ ਕਰਦੇ ਆ।
ਸਾਨੂੰ ਕੀ ਮਿਲਣਾ ਉੱਥੇ? ਉਹ ਚੋਂ ਵੀ ਦਿਹਾੜੀ ਘੱਟ ਹੋ ਜਾਂਦੀਆਂ ਆ ਜੇ ਨਹੀਂ ਵੀ ਦਵਾਇਆ।
ਹਾਂਜੀ, ਜੇ ਕਿਤੇ ਨਹੀਂ ਜਾਂਦੇ ਉਹ ਸਾਡੀ ਅਹ, ਕੱਟ ਹੁੰਦੀ ਦਿਹਾੜੀ। ਹਾਂਜੀ।
ਤੇ ਤੁਸੀਂ ਕੀ ਮੰਗ ਕੀ ਕਰਦੇ ਆ, ਤੁਸੀਂ ਕੀ ਚਾਹੁੰਦੇ ਆ?
ਮੰਗ ਤਾਂ ਅਸੀਂ ਇਹੀ ਕਰਦੇ ਬਸ ਵੀ ਸਾਡੇ ਪੈਸੇ ਵਧਣੇ ਚਾਹੀਦੇ ਆ ਦਿਹਾੜੀ। ਹਾਂਜੀ।
ਮੈਡੀਕਲ ਸਾਨੂੰ ਸਹੂਲਤ ਮੈਡਮ ਕੋਈ ਨਹੀਂ ਦਿੱਤੀ ਜਾਂਦੀ ਹੈਗੀ। ਵੀ ਅਸੀਂ ਜਾਂਦੇ ਡਾਕਟਰ ਕੋਲ ਜਾਂਦੇ, ਡਾਕਟਰ ਦਵਾਈ ਲਿਖ ਦਿੰਦਾ, ਡਾਕਟਰ ਕਹਿੰਦਾ ਬਾਹਰੋਂ ਦਵਾਈ ਲੈ ਲਓ। ਵਿੱਚ ਸਾਨੂੰ ਉਹੀ ਹਲਕੀ ਜਿਹੀ ਦਵਾਈ ਦਿੰਦੇ, ਹਲਕੀ ਦਵਾਈ ਨਾਲ ਦੱਸੋ ਆਰਾਮ ਆ ਜਾਂਦਾ ਹੈ? ਨਹੀਂ ਆਉਂਦਾ ਆਰਾਮ। ਜਿਹੜੀ ਹੁਣ ਗਰੀਬ ਬੰਦਾ ਹੈ, ਲੇਬਰ ਕਰਦੇ ਰਹੀ, ਗਰੀਬ ਜਾਂਦਾ, ਗਰੀਬ ਜਾਂਦਾ ਕਿੱਥੇ ਜਾਵੇ? ਅਕਸਰ ਨੂੰ ਸਰਕਾਰ ਸਰਕਾਰਾਂ ਕਾਹਦੇ ਲਈ ਚੁਣੀਆਂ ਗਈਆਂ ਆ? ਇਸੇ ਕੰਮ ਲਈ ਚੁਣੀਆਂ ਗਈਆਂ ਆ, ਗਰੀਬਾਂ ਵਾਸਤੇ। ਪਰ ਗਰੀਬਾਂ ਨੂੰ ਕੋਈ ਸਹੂਲਤ ਨਹੀਂ ਦਿੱਤੀ ਜਾਂਦੀ। ਲੈ ਕੇ ਕਿਹੜੇ ਜਾਂਦੇ ਆ? ਉੱਪਰਲੇ ਲੈਵਲ ਦੇ। ਉੱਪਰਲੇ ਲੈਵਲ ਵਾਲਿਆਂ ਨੂੰ ਸਾਰੀਆਂ ਸਹੂਲਤਾਂ ਉਹ ਲੈ ਜਾਂਦੇ ਆ, ਸਾਨੂੰ ਕੋਈ ਸਹੂਲਤ ਨਹੀਂ ਸਾਡੇ ਤੱਕ ਪਹੁੰਚਦੀ। ਮੈਡੀਕਲ ਕੋਈ ਸਹੂਲਤ ਨਹੀਂ ਦਿੱਤੀ ਜਾਂਦੀ। ਜੇ ਕਹਿੰਦੇ ਕੋਈ ਮੈਂ ਬਿਮਾਰ ਵਾ, ਉਹ ਕਹਿੰਦੇ ਦਵਾਈ ਖਾ ਕੇ ਕੰਮ ਤੇ ਆਓ। ਬਸ ਇਹੀ ਸਾਡਾ ਕਹਿਣਾ ਹੈ, ਸਾਨੂੰ ਛੁੱਟੀ ਦਿੱਤੀ ਜਾਵੇ, ਉਹਦੇ ਸਾਡੇ ਪੈਸੇ ਪੈਣੇ ਚਾਹੀਦੇ। ਜੇ ਕੋਈ ਵੀ ਦਿਨ ਦੀ ਛੁੱਟੀ ਆ ਸਰਕਾਰੀ, ਉਹਦੇ ਸਾਡੇ ਪੈਸੇ ਪੈਣੇ ਚਾਹੀਦੇ ਆ, ਹਾਜ਼ਰੀ ਸਾਡੀ ਲੱਗਣੀ ਚਾਹੀਦੀ ਆ। ਬਸ ਇਹੀ ਸਾਡੀ ਬੇਨਤੀ।
ਬਿਮਾਰ ਬੰਦੇ ਆ ਅਸੀਂ, ਸਾਡਾ ਹੀ ਅੱਜ ਦਿਨ ਵਾ, ਸਾਨੂੰ ਅੱਜ ਛੁੱਟੀ ਨਹੀਂ, ਸਾਨੂੰ ਕੋਈ ਸਹੂਲਤ ਨਹੀਂ, ਸਾਨੂੰ ਕੋਈ ਸਹੂਲਤ ਮਿਲਣੀ ਚਾਹੀਦੀ। ਅਸੀਂ ਦੁਖੀ ਦੁਖੀ ਵੀ ਇੱਥੇ ਖੇਤਾਂ ਵਿੱਚ ਧੱਕੇ ਖਾਂਦੇ, ਸਾਨੂੰ ਵੀ ਕੁਛ ਮਿਲਣਾ ਚਾਹੀਦਾ, ਸਾਡਾ ਹੱਕ ਸਾਨੂੰ ਮਿਲੋ। ਦਵਾਈਆਂ ਅਸੀਂ ਹਸਪਤਾਲਾਂ 'ਚ ਜਾਂਦੇ ਆ, ਸਾਨੂੰ ਉੱਥੇ ਵੀ ਕੁੱਤੇ ਝਟਕੇ ਮਾਰਦੇ ਆ, ਸਾਨੂੰ ਦਵਾਈ ਨਹੀਂ ਮਿਲਦੀ। ਕਦੀ ਅਸੀਂ ਉਸ ਲਾਈਨ 'ਚ ਖੜਦੇ ਆ, ਕਦੀ ਅਸੀਂ ਉਸ ਲਾਈਨ 'ਚ ਖੜਦੇ, ਕਿੱਥੇ ਮਰੀਏ, ਕਿੱਥੇ ਜਾਈਏ, ਦੱਸੋ ਸਾਨੂੰ।
ਪ੍ਰਾਈਵੇਟ ਦਵਾ ਨਹੀਂ ਲੈ, ਪ੍ਰਾਈਵੇਟ ਅਸੀਂ ਕਾਹਦੀ ਦਵਾਈ ਲੈਣੀ ਆ?
ਦੋ ਚਾਰ ਵਾਰੀ ਫੇਰ।
ਸਾਡੇ ਕੋਲ ਪੈਸਾ ਨਹੀਂ ਹੈਗਾ, ਅਸੀਂ ਕਾਹਦੀ ਦਵਾਈ ਲੈਣੀ ਆ? ਅਗਲੇ ਟੈਸਟ ਲਿਖ ਦਿੰਦੇ ਆ, ਅਸੀਂ ਐਮ ਐਨ ਏ ਤੇ ਕਰਾਓ, ਐਨ ਐਨ ਏ ਤੇ ਕਰਾਓ, ਨਹੀਂ ਤਾਂ ਚੱਲ ਜਾਓ। ਕਿੱਥੇ ਜਾਈਏ?
ਤੁਸੀਂ ਬੈਠੀਆਂ ਆ, ਤੁਸੀਂ ਕੰਮ ਨਹੀਂ ਕਰਦੇ ਆ।
ਸਾਡਾ ਤਾਂ ਜੀ ਮਰਨ ਵਾਲਾ ਸਵਾਲ ਆ। ਸਾਡੀਆਂ ਮਜਬੂਰੀਆਂ ਸਾਡੀਆਂ ਮਜਬੂਰੀਆਂ ਸਾਡੀਆਂ ਪੂਰੀਆਂ ਹੋਣੀਆਂ ਚਾਹੀਦੀਆਂ।
ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ ਆ।
ਹਾਂ, ਕਿਉਂ ਨਹੀਂ ਮਿਲਦਾ ਸਾਨੂੰ? ਦੇਣਾ ਚਾਹੀਦਾ ਹੱਕ ਸਾਨੂੰ। ਸਾਰਿਆਂ ਨੂੰ ਮਿਲਦੀਆਂ ਆਪਣਾ ਹੱਕ, ਸਾਨੂੰ ਨਹੀਂ ਮਿਲਦਾ।
ਕੋਈ ਮੌਤ ਹੋ ਜਾਵੇ ਤਾਂ ਨਹੀਂ ਛੁੱਟੀ ਦਿੰਦੇ, ਘਰ ਵਿੱਚ ਡੈਥ ਹੋ ਜਾਵੇ।
ਸਾਡਾ ਸਾਰੇ ਸਾਡੀ ਗੱਲ ਦਾ ਸਾਰਾ ਫਾਇਦਾ ਉਠਾਉਂਦੇ। ਦੇਖੋ ਜੀ, ਜਿਹੜੇ ਦਫ਼ਤਰਾਂ 'ਚ ਵੱਡੇ ਵੱਡੇ ਅਫਸਰ ਵਾ, ਉਹਨਾਂ ਦੇ ਕੋਈ ਸਾਰਾ ਕੁਝ ਠੀਕ ਵਾ, ਉਹਨਾਂ ਨੂੰ ਕਿਉਂ ਨਹੀਂ ਛੁੱਟੀ ਮਿਲਦੀ? ਕਿਉਂ ਨਹੀਂ ਉਹਨਾਂ ਦੇ ਪੈਸੇ ਕੱਟ ਹੁੰਦੇ? ਉਹਨਾਂ ਨੂੰ ਪੈਸੇ ਮਿਲਦੇ ਆ, ਗਰੀਬਾਂ ਦੇ ਕਿਉਂ ਕੱਟ ਹੁੰਦੇ? ਗਰੀਬ ਮਾੜਾ ਜਿਹਾ ਵੀ ਢਿੱਲਾ ਹੁੰਦਾ ਆ ਤੇ ਉਹ ਕਹਿੰਦਾ ਵੀ ਮੇਰੀ ਸਿਹਤ ਨਹੀਂ ਠੀਕ, ਉਹਦੇ ਕੋਲ ਪੈਸਾ ਹੋਊਗਾ ਤਾਂ ਦਵਾਈ ਲਿਆਵਾਂਗੇ।
ਲੱਗੋ ਲੱਗੋ ਕਹਿੰਦੇ, ਲੱਗੋ ਲੱਗੋ ਕੰਮ ਤੇ।
ਜਿਨ੍ਹਾਂ ਨੂੰ ਐਡੇ ਐਡੇ ਅਫਸਰ ਆ, ਸਭ ਕੁਛ ਆ, ਉਹਨਾਂ ਨੂੰ ਸਹੂਲਤਾਂ ਪੂਰੀਆਂ, ਉਹਨਾਂ ਨੂੰ ਪੈਸੇ ਮਿਲੇ ਜਾਂਦੇ ਆ, ਉਹਨਾਂ ਦੀ ਕੋਈ ਛੁੱਟੀ ਨਹੀਂ ਕੱਟਦੀ।
ਕੋਈ ਡੈਥ ਹੋ ਜਾਵੇ ਤਾਂ ਨਹੀਂ ਛੁੱਟੀ ਦਿੰਦੇ।
ਉਹਨਾਂ ਨੂੰ ਫੇਰ ਵੀ ਨਹੀਂ ਛੁੱਟੀ। ਸਾਡੇ ਕੋਈ ਏਦਾਂ ਦੀ ਗੱਲ ਵੀ ਹੋ ਜਾਵੇ, ਸਾਡੇ ਫੇਰ ਵੀ ਪੈਸੇ ਕੱਟ ਹੋ ਜਾਂਦੇ, ਸਾਨੂੰ ਫੇਰ ਵੀ ਕੋਈ ਛੁੱਟੀ ਨਹੀਂ ਹੈਗੀ। ਅਸੀਂ ਕਰਾਂਗੇ ਤੇ ਖਾਵਾਂਗੇ। ਅਗਲੇ ਕਹਿੰਦੇ ਨਹੀਂ ਆ ਆ ਹੁੰਦਾ ਤੇ ਘਰ ਬਹਿ ਜਾਓ। ਬਹਿ ਕੇ ਅਸੀਂ ਕੀ ਕਰੀਏ, ਕੀ ਖਾਈਏ? ਭੁੱਖੇ ਮਰਨ ਵਾਲਾ ਸਵਾਲ। ਸਾਡੀਆਂ ਮਜਬੂਰੀਆਂ।
ਚਾਰ ਵੱਜ ਜਾਂਦੇ ਸਾਡੇ ਵਰਗੇ। ਜਿਹੜਾ ਅਗਲਾ ਜਿਹਦੇ ਕੋਲ ਆਪਣਾ ਕੋਈ ਲੱਗਾ ਆ, ਉਹ ਅਗਲਾ ਦਿੰਦਾ ਮੋਹਰੇ ਫੈਲ ਰੱਖਦਾ ਆਪਣਾ ਭਾਈ ਤੇ ਚੱਲ।
ਉਹ ਤਾਂ ਜਦੇ ਧੱਕੇ ਮਾਰਦੇ ਇੱਥੇ, ਐਨੂੰ ਹੋ ਲੈਣ, ਐਨੂੰ ਹੋ ਲੈਣ ਹੈ। ਸਾਡੇ ਵਰਗੇ ਤਾਂ ਖੜਨਾ ਹੋਵੇ, ਬੈਠ ਜਾਈਦਾ ਅਸੀਂ ਥੱਲੇ।
ਬਾਹਰ ਜੀ ਨਾ ਗਰੀਬਾਂ ਦਾ ਕੋਈ ਹੱਲ ਨਹੀਂ।
ਆਹੋ।
ਇਹ ਇੰਨੇ ਪੈਸੇ ਹੁੰਦੇ ਬੰਦਾ ਸਾਡੇ ਹਸਪੀਟਲ ਚ ਚੱਲ ਜਾਵੇ।
ਆਹੋ, ਕਿਹੜੇ ਵੱਡੇ ਹਸਪਤਾਲ ਚ ਜਾਈਏ?
ਆਹੋ ਜੀ, ਸਾਡੇ ਕੋਲ ਕਿੱਥੇ ਨਹੀਂ।
ਹੈਂ, ਨਾ ਕੋਈ ਨੂੰਹ ਨਾ ਕੋਈ ਪੁੱਤ ਕੋਈ ਪੈਸਾ ਦਿੰਦਾ ਆ, ਪੈਸਾ ਸਭ ਏਦਾਂ ਹੀ ਧੱਕੇ ਖਾਂਦੀਆਂ ਆ।
ਆਹੋ, ਤੇ ਨੋਹਾਂ ਪੁੱਤ ਦਿੰਦੇ ਨਾ ਧੱਕੇ।
ਆਹੋ, ਇੱਥੇ ਵੀ ਖਾਈਏ ਸਾਡੇ ਵੀ ਕੋਈ ਨੌਕਰੀਆਂ।
ਕੋਈ ਨੌਕਰੀ ਪੇਸ਼ਾ ਹੋਵੇ, ਬੰਦਾ ਧੱਕੇ ਖਾਵੇ, ਕੋਈ ਨਿਆਣਿਆਂ ਨੂੰ ਮਿਲੇ।
ਫੇਰ ਫੇਰ
ਪੜ੍ਹਿਓ ਲਿਖੋ ਵੀ ਧੱਕੇ ਖਾਂਦੇ ਆ, ਕੀ ਕਰਨਾ ਹੈ ਸਰਕਾਰਾਂ ਨੂੰ ਕਿਹੜੀ ਕਰਨਾ?
ਕਿਸੇ ਨੂੰ ਕੋਈ ਨੌਕਰੀ ਨਹੀਂ ਆ। ਸਾਡੇ ਤਿੰਨ ਬੱਚੇ ਆ, ਦੋ ਕੁੜੀਆਂ ਘਰ ਪੜੀਆਂ ਬੈਠੀਆਂ ਆ।
ਹੁਣ ਤਾਂ ਬਸ ਵੱਡੀਆਂ ਦੇ ਕੰਮ ਚੱਲੇ, ਉਹ ਖਾਈ ਜਾਂਦੇ ਆ ਏਸੀਆਂ ਥੱਲੇ ਬੈਠੇ ਤੇ ਇੰਨੇ ਕੁ ਲਿਖਣ ਤੋਂ ਪੈਸੇ ਲੈਂਦੇ ਆ।
ਉਹਨਾਂ ਸਿਫਾਰਸ਼ੀ ਚੱਲਦੇ ਅਗਲਿਆਂ ਨੂੰ ਤਾਂ ਇਹ।
ਹਾਂ, ਸਾਡੇ ਵਰਗੇ ਤਾਂ ਚੱਲ ਇੱਧਰ ਨੂੰ ਐ ਨੂੰ ਚੱਲ, ਸਾਡਾ ਦੀਆਂ ਲਾਈਨਾਂ ਉਹ ਤੇ ਲਾਉਂਦੇ ਆ। ਕਹਿੰਦੇ ਸਸਤੇ ਭਾਅ ਨੂੰ ਚੱਲੀਏ, ਚੱਲ ਸਾਡੇ ਕਿੱਥੋਂ ਪੈਸੇ ਕੱਢਣੇ ਵੱਡੇ ਹਸਪਤਾਲ।
ਕੋਈ ਨੀ ਪੁੱਛਦਾ ਗਰੀਬਾਂ ਨੂੰ।
ਦਸ ਰੁਪਏ ਵਾਲਾ ਚਲੋ ਤੇ ਕਹਿੰਦੇ ਵੀ ਜ਼ਿੰਦਗੀ ਖਰਾਬ ਆ।
ਆ ਦਿੰਦੇ ਆ।
ਹਾਂ, ਹੁਣ ਕੀ ਕਰੀਏ ਗੋਡਿਆਂ।
ਮਾਤਾ ਜੀ, ਕਿੰਨੀ ਉਮਰ ਹੈ ਤੁਹਾਡੀ?
ਉਮਰ ਤਾਂ ਮੈਨੂੰ ਪਤਾ ਨਹੀਂ, ਉਦੋਂ ਹੈ ਨਾ ਸਿੱਧਾ ਆਧਾਰ ਕਾਰਡ।
ਅੱਛਾ ਜੀ, ਤੇ ਤੁਸੀਂ ਵੀ ਲੇਬਰ ਕਰਦੇ ਆ?
ਹਾਂਜੀ ਹਾਂਜੀ।
ਠੀਕ ਹੈ, ਤੇ ਕਿੰਨਾ ਟਾਈਮ ਹੋ ਗਿਆ
ਕਾਹਨੂੰ?
ਕੰਮ ਕਰਦਿਆਂ ਨੂੰ?
ਕੰਮ ਕਰਦੇ ਨੂੰ ਤਾਂ ਮੈਨੂੰ ਅੱਠ ਸੱਤ ਸਾਲ ਹੋ ਗਏ, ਜ਼ਿਆਦਾ ਹੀ ਹੋ ਗਏ ਨੇ।
ਅੱਛਾ ਜੀ, ਤੇ ਤੇ ਹੁਣ ਕੀ ਪ੍ਰੋਬਲਮ ਆ ਰਹੀ ਹੈ ਆਪਾਂ ਨੂੰ?
ਹੁਣ ਗੋਡਿਆਂ ਦੀ ਆ ਜ਼ਿਆਦਾ।
ਅੱਛਾ ਜੀ।
ਹਾਂਜੀ, ਘਰ ਵਾਲਾ ਹੈ ਨਹੀਂ।
ਅੱਛਾ ਜੀ।
ਉਹ ਵੀ ਮੁੱਕੇ ਨੂੰ ਦਸ ਬਾਰਾਂ ਸਾਲ ਹੋ ਗਏ ਆ। ਇਹ ਤੇ ਕਾਹਦੀ ਆ? ਹੁਣ ਆਪਣੀ ਲੋੜ ਨੂੰ ਅਸੀਂ ਕਰਦੇ ਜਦੋਂ ਹੁਣ ਨਹੀਂ ਸਰਦਾ, ਨਹੀਂ ਸਰਦਾ। ਬੱਚਿਆਂ ਨੂੰ ਤੁਹਾਨੂੰ ਪਤਾ ਹੈ ਅੱਜ ਕੱਲ੍ਹ ਦਿਆਂ ਦਾ। ਸਹੂਲਤਾਂ ਦੇ ਕੰਮ ਕਰਦੇ ਆ, ਜਿੱਦਾਂ ਤੁਰ ਨਹੀਂ ਹੁੰਦਾ, ਘਰਾਂ 'ਚ ਤੰਗੀਆਂ ਫੰਗੀਆਂ ਆ, ਸਾਰੇ ਦਾ ਜਾਣਾ ਪੈਂਦਾ ਆ, ਗੋਡੇ ਵੀ ਦੁਖਦੇ ਆ, ਹੌਲੀ ਹੌਲੀ ਆਈਦਾ, ਹੌ ਕੰਮ ਕਰੀਦਾ ਆ।
ਜੇ ਸਰਦਾ ਹੋਵੇ ਤਾਂ ਕਾਹਨੂੰ ਆਈਏ ਫੇ? ਇਹ ਕੰਮ ਕਰਨੇ ਥੋੜ੍ਹਾ ਹੁੰਦੀ ਹੈ ਬਰੇਸਣ ਸਾਡੀ। ਜਦੋਂ ਨਹੀਂ
ਆਰਾਮ ਕਰਨ ਦੀ ਉਮਰ 'ਚ ਵੀ ਤੁਹਾਨੂੰ ਕੰਮ ਕਰਨਾ ਪੈ ਰਿਹਾ ਹੈ ਨਾ।
ਕੰਮ ਤਾਂ ਅਸੀਂ ਪੁੱਤ ਬਹੁਤ ਕੀਤੇ, ਹੁਣ ਨਹੀਂ ਹੁੰਦੇ ਤਾਂ ਇੰਨੇ ਕੰਮ।
ਨਹੀਂ, ਉਮਰ ਦੇ ਇਸ ਪੜਾਅ 'ਚ ਆ ਕੇ ਕੰਮ ਕਰਨਾ ਬਹੁਤ ਔਖਾ ਹੈ।
ਤੁਹਾਨੂੰ ਪਤਾ ਹੀ ਦੋਵਾਂ ਦੀਆਂ। ਚਲੋ ਹੁਣ ਕੀ ਕਰੀਏ, ਨਿਆਣੇ ਆਪ ਆਪ ਨੂੰ ਵੀ ਦੀਦਾ, ਨਿਆਣੇ ਸਾਡੇ ਕਿੰਨੇ ਕੁ ਜੋਗੇ ਆ, ਆਪ ਨੂੰ ਵੀ ਦੀਦਾ ਆ।
ਮਜਬੂਰੀਆਂ ਕੰਮ ਕਰਾਉਂਦੀਆਂ।
ਕਰਾਉਣੀਆਂ ਅਸੀਂ ਕਬੀਲਦਾਰ ਹੈਗੇ ਆ, ਇਹ 'ਚ ਕਿਹੜੀ ਦੁਖੀ।